ਮੈਂ ਕੇਸਰ ਸਿੰਘ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਪਿਛਲੇ ਚੌਂਤੀ ਮੇਲਿਆਂ ਤੋਂ ਜੁੜਿਆ ਹੋਇਆ ਤੇ ਚੌਂਤੀ ਮੇਲੇ ਦੇ ਵਿੱਚੋਂ ਜੁੜਿਆ ਜੁੜੇ ਹੁੰਦੇ ਵਿੱਚੋਂ ਵਿੱਚ ਉਹਦੇ ਵਿੱਚ ਹੀ ਮੈਂ ਇੱਕ ਆਪਣੇ ਆਪ ਨੂੰ ਪਬਲਿਸ਼ਰ ਦੇ ਤੌਰ ਤੇ ਸਟੈਬਲਿਸ਼ ਕੀਤਾ ਤੇ ਆਪਣੀ ਮੇਰੀ ਆਪਣੀ ਪਬਲੀਕੇਸ਼ਨ ਹੈਗੀ ਆ, ਉਹ ਵੀ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਹੀ ਹੈ, ਪੰਜ ਐਪ ਪ੍ਰਕਾਸ਼ਨ। ਉਹਦੇ ਵੱਲੋਂ ਕੁਝ ਕਿਤਾਬਾਂ ਸ਼ੁਰੂ ਕੀ ਦੀ ਅ, ਛਾਪਣ ਦੀ ਲੜੀ ਵੀ ਸ਼ੁਰੂ ਕੀਤੀ ਆ। ਮੈਂ ਉਸ ਗੱਲ ਵੱਲ ਜਾਣ ਦੀ ਬਜਾਏ ਜਿਹੜਾ ਇਹ ਚੌਂਤੀਵਾਂ ਮੇਲਾ ਲੱਗ ਰਿਹਾ, ਮੇਲੇ ਦੇ ਵਿੱਚ ਜਿਹੜੀ ਜਿਹੜੀ ਪੁਸਤਕ ਪ੍ਰਦਰਸ਼ਨੀ ਲੱਗਦੀ, ਉਹਦੇ ਬਾਰੇ ਜ਼ਿਆਦਾ ਗੱਲ ਕਰਾਂਗਾ, ਤਾਂ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨੂੰ ਇਸ ਗੱਲ ਦਾ ਪਤਾ ਲੱਗੇ, ਅਹਿਸਾਸ ਹੋਵੇ ਵੀ ਚੌਂਤੀ ਸਾਲ ਤੋਂ ਇਹ ਮੇਲਾ ਕਿਵੇਂ ਅੱਗੇ ਵਧਿਆ। ਬ- ਇਹ ਇਹ ਇਹ- ਇਹ- ਇਸ ਗੱਲ ਨੂੰ ਧਿਆਨ 'ਚ ਰੱਖ ਕੇ ਹੀ ਮੈਂ ਮਤਲਬ ਜਾਣਕਾਰੀ ਦੇਣੀ ਚਾਹੁੰਦਾ ਵੀ ਜਦੋਂ ਇਹ ਗਦਰੀ ਬਾਬਿਆਂ ਦੀ ਯਾਦ 'ਚ ਮੇਲਾ ਲੱਗਣਾ ਸ਼ੁਰੂ ਹੋਇਆ, ਉਸ ਵੇਲੇ ਸਿਰਫ ਤੇ ਸਿਰਫ ਇੱਕ ਦੋ ਸਟਾਲ ਜਿਹੜੇ ਹੈਗੇ ਆ ਸਾਡੇ ਇੱਥੇ ਕਿਤਾਬਾਂ ਦੇ ਲੱਗੇ ਸੀ, ਜਿਹੜੇ ਬਹੁਤ ਪੁਰਾਣੇ ਸਾਡੇ ਸਾਡੇ ਮਹਾਨ ਕਾਮਰੇਡ ਵੀ ਹੋਇਆ, ਉਹਨਾਂ ਦੀ ਪਿਛਲੇ ਦੋ ਦੋ ਸਾਲ ਪਹਿਲਾਂ ਡੈਥ ਹੋ ਗਈ, ਪ੍ਰੀਤਮ ਹੁੰਦਾ ਸੀ ਮਹਿਲ ਕਲਾਂ ਤੋਂ ਜੀ, ਲੈਨਨ ਕਿਤਾਬ ਘਰ ਤੇ ਇੱਕ ਪੰਜਾਬ ਬੁੱਕ ਸੈਂਟਰ, ਦੋਨੇ ਹੀ ਪਹਿ- ਪਹਿ- ਪਹਿਲੇ ਮੇਲੇ ਤੇ ਦੋਨਾਂ ਦੇ ਸਟਾਲ ਸੀ। ਔਰ ਪਹਿਲੇ ਇੱਕ ਦੋ ਮੇਲੇ ਦੋ ਦੋਵੇਂ ਹੀ ਸਾਥੀ ਇੱਥੇ ਸਟਾਲ ਲਾਉਂਦੇ ਹੁੰਦੇ ਸੀਗੇ। ਉਸ ਤੋਂ ਬਾਅਦ ਹੌਲੀ ਹੌਲੀ ਮੇਲਾ ਇੰਨਾ ਪ੍ਰਫੁੱਲਤ ਹੋਇਆ, ਮੇਲੇ ਨੇ ਕਿਤਾਬਾਂ ਦਾ ਮੇਲਾ ਇੰਨਾ ਪ੍ਰਫੁੱਲਤ ਕਰ ਦਿੱਤਾ, ਵਧਦਾ ਵਧਦਾ ਇਹ ਮੇਲੇ ਦੇ ਵਿੱਚ ਇੱਕ ਆਪਣੇ ਆਪ ਦੇ ਵਿੱਚ ਵੱਖਰਾ ਵੱਖਰੀ ਪਛਾਣ ਬਣਾ ਕੇ ਪੁਸਤਕ ਮੇਲੇ ਦਾ ਰੂਪ ਧਾਰਨ ਕਰ ਗਿਆ। ਤੇ ਹੁਣ ਇਸ ਵੇਲੇ ਇਸ ਮੇਲੇ ਦੇ ਵਿੱਚ ਪੂਰੇ ਪੰਜਾਬ ਤੋਂ ਇਲਾਵਾ ਜ- ਜੰਮੂ ਕਸ਼ਮੀਰ, ਉੱਤਰਾਖੰਡ, ਯੂਪੀ, ਰਾਜਸਥਾਨ, ਅਹ ਦਿੱਲੀ, ਇੱਥੋਂ ਤੱਕ ਕਲਕੱਤੇ ਤੋਂ ਵੀ ਜਿਹੜੇ ਪ- ਪ੍ਰਕਾਸ਼ਕ ਜਿਹੜੇ ਹੈਗੇ ਆ ਜਾਂ ਜਾਂ ਪੁਸਤਕ ਵਿਕਰੇਤਾ ਆਪਣੀਆਂ ਇਨਕਲਾਬੀ ਕਿਤਾਬਾਂ ਲੈ ਕੇ ਇੱਥੇ ਅਹ, ਅਹ, ਪੁੱਜਦੇ ਆ। ਇਸ ਵਾਰੀ ਵੀ ਸਾਡੇ ਕੋਲ ਲਗਭਗ ਸੌ ਦੇ ਕਰੀਬ ਜਿਹੜੇ Book Stall ਹੈਗੇ ਆ, ਉਹ ਹੁਣ ਬੁਕਿੰਗ ਹੋ ਚੁੱਕੀ ਆ ਤੇ ਇੰਨਾ ਉਤਸ਼ਾਹਤ ਹੈਗਾ। ਤੇ ਦੂਸਰੀ ਜਿਹੜੀ ਇਹਦੀ ਖਾਸੀਅਤ ਇਹ ਹੈਗੀ ਆ ਵੀ ਇਸ ਮੇਲੇ ਦੇ ਵਿੱਚ ਇੱਕ ਗੱਲ ਸਟੈਬਲਿਸ਼ ਹੋ ਗਈ ਆ ਪੰਜਾਬ ਦੇ ਵਿੱਚ ਵੀ ਜਿਹੜੇ ਲੇਖਕ ਨੇ, ਲੇਖਕ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਵੀ ਅਸੀਂ ਮੇਲੇ ਤੇ ਸਾਡੀ ਕਿਤਾਬ ਜ਼ਰੂਰ ਪਬਲਿਸ਼ ਹੋ ਜਾਵੇ ਸਾਡੀ ਉਹ, ਔਰ ਉਹ ਕਿਤਾਬ ਪਬਲਿਸ਼ ਹੋ ਕੇ ਸਾਡੇ ਮੇਲੇ ਵਿੱਚ ਜਿਹੜਾ ਕਵੀ ਦਰਬਾਰ ਆਉਂਦਾ ਉੱਤੇ ਰਿਲੀਜ਼ ਕਰਾਉਣ ਨੂੰ ਆਪਣੇ ਆਪ ਨੂੰ ਫਖਰ ਮਹਿਸੂਸ ਕਰਦੇ ਆ। ਤੇ ਜਿਵੇਂ ਜਿਵੇਂ ਪੁਸਤਕ ਮੇਲਾ ਅੱਗੇ ਵੱਧਦਾ ਗਿਆ, ਬ- ਅਹ ਉ- ਉਵੇਂ ਉਵੇਂ ਅਸੀਂ ਥੋੜਾ ਥੋੜਾ ਇਹਨੂੰ ਇਹਦੇ ਵਿੱਚ ਤਬਦੀਲੀ ਤਬਦੀਲੀਆਂ ਲਿਆਉਣੀਆਂ ਸ਼ੁਰੂ ਕੀਤੀਆਂ। ਪਿਛਲੇ ਦੋ ਸਾਲ ਤੋਂ ਸਾਨੂੰ ਇਹ ਮਹਿਸੂਸ ਹੋਣ ਲੱਗਾ ਸੀ ਵੀ ਜਿਹੜੇ ਲੋਕ ਕਿਤਾਬਾਂ ਲੈ ਕੇ ਆਉਂਦੇ ਨੇ, ਅ- ਉਹ ਅਸੀਂ ਤੇ ਇੱ- ਇੱਥੇ ਸਿਰਫ ਪ੍ਰਬੰਧਕ ਹੈਗੇ ਆ, ਕਿਤਾਬਾਂ ਅ, ਅ, ਦ- ਅ, ਕ- ਕਰ ਰਹੇ ਆ, ਸਟੈਬਲਿਸ਼ ਕਰ ਰਹੇ ਆ, ਉਹਨਾਂ ਨੂੰ ਜਗ੍ਹਾ ਪ੍ਰੋਵਾਈਡ ਕਰ ਰਹੇ ਆ, ਦੇ ਰਹੇ ਆ, ਪਰ ਉਹ ਲਗਾਤਾਰ ਫੀਲਡ ਵਿੱਚ ਕੰਮ ਕਰਦੇ ਆ ਵੀ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਨੂੰ ਕਿਹੋ ਕਿਹੋ ਜਿਹੀਆਂ ਚੁਣੌਤੀਆਂ ਅ, ਕਿਤਾਬਾਂ ਦੇ ਰੂਪ ਚ ਆਉਂਦੀਆਂ, ਉਹਦੇ ਬਾਰੇ ਵੀ ਅਸੀਂ ਪਿਛਲੇ ਦੋ ਸਾਲ ਤੋਂ ਇੱਕ ਡਿਬੇਟ ਸ਼ੁਰੂ ਕੀਤੀ ਆ, ਜਿਹੜੀ ਸਟੇਜ ਤੇ ਤੀਹ ਤਰੀਕ ਨੂੰ ਅ, ਅ, ਬਲਕਿ ਮੇਲੇ ਦੇ ਪਹਿਲੇ ਦਿਨ ਜਿਹੜੀ ਆ ਉਹ ਅਸੀਂ ਸ਼ੁਰੂ ਕਰਦੇ ਆ, ਉਹਦੇ ਵਿੱਚ ਪੈਨਲ ਡਿਸਕਸ਼ਨ ਹੁੰਦੀ ਆ। ਉਸ ਡਿਸਕਸ਼ਨ ਦੇ ਵਿੱਚ ਹਰ ਵਾਰੀ ਇੱਕ ਇੱਕ ਲੇਖਕ, ਇੱਕ ਜਾਂ ਕਿਸੇ ਮੈਗਜ਼ੀਨ ਦਾ ਕੋਈ ਸੰਪਾਦਕ ਤੇ ਤਿੰਨ ਘੱਟੋ ਘੱਟ ਜਿਹੜੇ ਪ੍ਰਕਾਸ਼ਕ ਜਾਂ ਪੁਸਤਕ ਵਿਕਰੇਤਾ ਹੈਗੇ ਆ, ਉਹ ਸ਼ਾਮਲ ਕਰੀਦੇ ਆ, ਤਾਂ ਕਿ ਜਿਹੜਾ ਉਹਨਾਂ ਦਾ ਤਾਲਮੇਲ, ਆਪਸ ਵਿੱਚ ਤਾਲਮੇਲ ਜਿਹੜਾ ਹੈਗਾ, ਲੇਖਕਾਂ ਦਾ, ਪ੍ਰਕਾਸ਼ਕਾਂ ਦਾ ਤੇ ਪਾਠਕਾਂ ਦਾ ਤਾਲਮੇਲ ਵਧੀਆ ਢੰਗ ਨਾਲ ਕਿਵੇਂ ਬਣ ਸਕਦਾ, ਕਿਵੇਂ ਚੱਲ ਸਕਦਾ, ਇਹ ਇਹ ਜਿਹੜਾ ਹੈਗਾ ਅਸੀਂ ਆਪਣੇ ਆਪ ਨੂੰ ਹੁਣ ਕੋਸ਼ਿਸ਼ ਕੀਤੀ ਹੈਗੀ ਆ। ਦੂਸਰੀ ਵੱਡੀ ਗੱਲ ਇਹ ਹੈਗੀ ਵੀ ਇਸ ਵਾਰੀ ਦਾ ਜਿਹੜਾ ਮੇਲਾ ਖਾਸ ਕਰਕੇ ਉਹ ਹੋਰ ਵੀ ਬਹੁਤ ਅਹਿਮੀਅਤ ਰੱਖਦਾ ਕਿਤਾਬਾਂ ਦਾ, ਕਿਉਂਕਿ ਜਿਹੜੀ ਸਰਕਾਰ ਹੈਗੀ ਆ ਜਾਂ ਜਿਹਨੂੰ ਮੋਦੀ ਸਰਕਾਰ ਕਹਿ ਦਈਏ ਜਾਂ ਸਟੇਟ ਕਹਿ ਦਈਏ, ਉਹ ਮਤਲਬ ਬਿਲਕੁਲ ਹੀ ਤੁਹਾਡੀ ਜਿਹੜੀ ਲਿਟਰੇਚਰ ਵਾਲੇ ਪਾਸੇ ਨੂੰ ਕਿਤਾਬਾਂ ਤੇ ਵੀ ਪਾਬੰਦੀਆਂ ਲਾਉਣ ਤੇ ਆ ਗਈ ਹੈਗੀ ਆ। ਜਿਵੇਂ ਇੱਕ ਮੁੱਢਲਾ ਹੱਕ ਹੁੰਦਾ ਬੰਦੇ ਦਾ ਬੋਲਣ ਦਾ, ਲਿਖਣ ਦਾ, ਪੜ੍ਹਨ ਦਾ, ਉਹ ਹੱਕ ਵੀ ਖੋਹੇ ਜਾ ਰਹੇ ਆ। ਮਤਲਬ ਪੱਚੀ ਲਗਭਗ ਪੱਚੀ ਦੇ ਕਰੀਬ ਕਿਤਾਬਾਂ ਜਿਹੜੀਆਂ ਹੈਗੀਆਂ ਇਸ ਵਾਰੀ ਬੈਨ ਹੋਈ, ਉਹਨਾਂ ਨੇ ਪਾਬੰਦੀ ਲਾਈ ਆ। ਪਰ ਸਾਡੇ ਲਈ ਇਹ ਮਾਣ ਵਾਲੀ ਗੱਲ ਹੈ, ਫਖਰ ਵਾਲੀ ਗੱਲ ਹੈ। ਅਸੀਂ ਉਹ ਕਿਤਾਬਾਂ ਬਾਰੇ ਗੱਲ ਕੱਲ੍ਹ ਨੂੰ ਸਵੇਰੇ ਜਦੋਂ ਇਹ ਕੱਲ੍ਹ ਸ਼ਾਮ ਨੂੰ ਪੁਸਤਕ ਦੇ ਨਾਂ ਜਿਹੜਾ ਇਹ ਮੇਲਾ ਕਰਨਾ ਹੈਗਾ, ਅਸੀਂ ਉਹਨਾਂ ਕਿਤਾਬਾਂ ਬਾਰੇ ਵੀ ਗੱਲ ਕਰਾਂਗੇ ਤੇ ਆਉਣ ਵਾਲੀਆਂ ਜਿਹੜੀਆਂ ਜਿਹੜੀਆਂ ਘੱਟੋ ਘੱਟ ਲਿਟਰੇਚਰ ਦੇ ਵਿੱਚ, ਕਿਤਾਬਾਂ ਦੇ ਵਿੱਚ ਜਿਹੜੀਆਂ ਚੁਣੌਤੀਆਂ ਹੈਗੀਆਂ, ਉਹਨਾਂ ਨੂੰ ਵੀ ਸਨਮੁਖ ਹੋਵਾਂਗੇ। ਦੂਸਰਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਇਹ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਸਭ ਤੋਂ ਖਾਸੀਅਤ ਇਹਦੀ ਮੇਲੇ ਦੀ ਇਹ ਹੈਗੀ ਆ ਵੀ ਅਸੀਂ ਬਹੁਤ ਦੇਰ ਦਾ ਇਹ ਕੋਸ਼ਿਸ਼ ਕਰ ਰਹੇ ਸੀ ਵੀ ਦੇਸ਼ ਭਗਤ ਹਾਲ ਦੇ ਦਾ ਮੇਲਾ ਤਾਂ ਬਹੁਤ ਸਟੈਬਲਿਸ਼ ਹੈਗਾ, ਮੇਲੇ ਦੇ ਵਿੱਚ ਸ਼ਿਰਕਤ ਦੂਰੋਂ ਦੂਰੋਂ ਬਹੁਤ ਹੋ ਰਹੀ ਹੈ, ਵੱਡੀ ਪੱਧਰ ਤੇ ਹੋ ਰਹੀ ਹੈ, ਪਰ ਜਿਹੜੀ ਲੋਕਲ ਪਾਰਟੀਸਪੈਂਟ ਹੈਗੀ ਆ ਉਹ ਨਹੀਂ ਹੋ ਰਹੀ। ਉਹ ਤੇ ਬਹੁਤ ਫਿਕਰਮੰਦੀ ਪ੍ਰਬੰਧਕਾਂ ਨੂੰ ਸੀਗੀ, ਪਰ ਇਹ ਇਹ ਜਿਹੜੀ ਪੁਸਤਕ ਮੇਲੇ ਨੇ ਇਹ ਜਿਹੜੀ ਫਿਕਰਮੰਦੀ ਵੀ ਜਿਹੜੀ ਹੈਗੀ ਸਾਡੀ ਲਾਹਤੀ ਹੈ ਵੀ ਘੱਟੋ ਘੱਟ ਪੁਸਤਕ ਮੇਲਾ ਜਿਹੜਾ ਇੰਨਾ ਖਿੱਚ ਦਾ ਕੇਂਦਰ ਬਣ ਗਿਆ ਵੀ ਜਲੰਧਰ ਵਾਲੇ ਲੋਕ ਜਿਹੜੇ ਹੈਗੇ ਆ ਕੱਲ੍ਹ ਤੋਂ ਹੀ ਘੱਟੋ ਬਹੁਤ ਸਾਰੇ ਲੋਕ ਇਹੋ ਜਿਹੇ ਜਲੰਧਰ ਦੇ ਆਉਂਦੇ ਆ, ਕਿਤਾਬਾਂ ਦੇਖਦੇ ਆ, ਕਿਤਾਬਾਂ ਲੈ ਕੇ ਚੱਲ ਜਾਂਦੇ ਆ। ਚਾਹੇ ਉਹਨਾਂ ਉਹਨਾਂ ਦਾ ਕਈ ਵਾਰ ਮੇਲੇ ਨਾਲ ਉਸ ਕਿਸਮ ਦਾ ਸਰੋਕਾਰ ਨਹੀਂ ਰਹਿੰਦਾ, ਸਿਰਫ ਕਿਤਾਬਾਂ ਨੂੰ ਅਹਿਮੀਅਤ ਦੇ ਕੇ ਤੇ ਉਹ ਕਿਤਾਬਾਂ ਲੈ ਕੇ ਜਾਂਦੇ ਹੈਗੇ ਆ। ਇਹ ਮੇਲੇ ਦੀ ਦੂਜੀ ਵੱਡੀ ਪ੍ਰਾਪਤੀ ਹੈਗੀ ਹੈ। ਪਿਛਲੇ ਮਤਲਬ ਇਸ ਵਾਰੀ ਵੀ ਤੇ ਪਿਛਲੇ ਸਾਲ ਤੋਂ ਸਾਨੂੰ ਥੋੜ੍ਹੀਆਂ ਥੋੜ੍ਹੀਆਂ ਸਮੱਸਿਆਵਾਂ ਆ ਰਹੀਆਂ ਸੀਗੀਆਂ, ਕਿਉਂਕਿ ਜਿਹੜੇ ਬੰਦੇ ਫੀਲਡ ਵਿੱਚ ਕੰਮ ਕਰਦੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ, ਸਾਨੂੰ ਉਸ ਕਿਸਮ ਦਾ ਨਹੀਂ ਪਤਾ ਹੁੰਦਾ। ਅਸੀਂ ਤਾਂ ਇੱਥੋਂ ਉੱਪਰ ਬੈਠ ਕੇ ਦੇਖਣਾ ਹੁੰਦਾ ਨਾ, ਜਿਹੜੇ ਬੰਦੇ ਰੋਜ਼ਾਨਾ ਉਹ ਜ਼ਿੰਦਗੀ ਜੀ ਰਹੇ ਉਹਨਾਂ ਨੂੰ ਵੱਧ ਪਤਾ ਹੁੰਦਾ। ਉਹਨਾਂ ਨੂੰ ਧਿਆਨ 'ਚ ਰੱਖ ਕੇ ਐਤਕੀਂ ਕਮੇਟੀ ਨੇ ਇੱਕ ਕੋਆਰਡੀਨੇਟਰ ਕਮੇਟੀ ਬਣਾਤੀ। ਉਹਨਾਂ ਦੀ ਕਮੇਟੀ ਉਹਨਾਂ ਦੇ ਤਾਲਮੇਲ ਨਾਲ ਇੱਕ ਕਮੇਟੀ ਬਣਾਤੀ, ਚਾਰ ਤਿੰਨ ਚਾਰ ਮੁੰਡੇ ਉਹ ਉਹ ਵਿੱਚ ਪਾ ਲਏ ਅਸੀਂ, ਜਿਹੜੇ ਫੀਲਡ ਵਿੱਚ ਹੀ ਕੰਮ ਕਰਦੇ ਆ, ਜਿਹੜੇ ਸਿਰਫ ਸਿਰਫ ਕਿਤਾਬਾਂ ਦਾ ਹੀ ਕੰਮ ਕਰਦੇ ਆ, ਉਹ ਸਾਡੇ ਕਮੇਟੀ ਨਾਲ ਸਿੱਧੇ ਰੂਪ ਵਿੱਚ ਨਹੀਂ ਜੁੜੇ। ਤੇ ਉਹਦਾ ਫਰੂਟਫੁਲ ਰਿਜ਼ਲਟ ਇਹ ਨਿਕਲਿਆ ਵੀ ਪਿਛਲੀ ਵਾਰੀ ਅਸੀਂ ਉਹ ਇੱਕ ਫਾਰਮ ਜਾਰੀ ਕੀਤਾ, ਤਾਂ ਕਿ ਘੱਟੋ ਘੱਟ ਸਾਨੂੰ ਉਹਨਾਂ ਦਾ ਸਹਿਮਤੀ ਪੱਤਰ ਜਿਹੜਾ ਹੈਗਾ ਉਹ ਲੈ ਲਈਏ, ਕੁਛ ਟਰਮ ਐਂਡ ਕੰਡੀਸ਼ਨ, ਕੁਛ ਉਹਨਾਂ ਨੂੰ ਵੀ ਪਤਾ ਲੱਗੇ, ਸਾਨੂੰ ਵੀ ਪਤਾ ਲੱਗੇ ਵੀ ਮਤਲਬ ਕਿਵੇਂ ਕਿਵੇਂ ਇਹਨੂੰ ਚਲਾਉਣਾ ਹੈਗਾ। ਉਹ ਜਿਹੜੀ ਕਮੇਟੀ ਹੈਗੀ ਆ, ਉਹ ਬੜੀ ਵਧੀਆ ਢੰਗ ਦੇ ਨਾਲ ਕੰਮ ਕਰ ਰਹੀ ਆ। ਪਹਿਲਾਂ ਕੀ ਲੱਗਦਾ ਸੀ, ਪਹਿਲਾਂ ਜਿਹੜੇ ਕਿਤਾਬਾਂ ਵਾਲੇ ਆਉਂਦੇ ਸੀ, ਉਹਨਾਂ ਨੂੰ ਦਰੋਲ ਜਿਵੇਂ ਇੱਕ ਕਿਸਮ ਦਾ ਵਪਾਰੀ ਟਾਈਪ ਸੀਗਾ, ਉਹਨਾਂ ਨੂੰ ਲੱਗਦਾ ਵੀ ਕਿਤਾਬਾਂ ਵੇਚਣੀਆਂ, ਚੱਲ ਜਾਣਾ ਸੀ, ਠੀਕ ਹੈ। ਉਹਨਾਂ ਨੂੰ ਇਹ ਇਸ ਪੱਧਰ ਤੇ ਵੀ ਲੱਗਣ ਲੱਗ ਪਿਆ ਸੀਗਾ ਵੀ ਯਾਰ ਅਸੀਂ ਤਾਂ ਪੈਸੇ ਦੇ ਸਕਦੇ ਹਾਂ ਸਟਾਲਾਂ ਦੇ, ਤੁਸੀਂ ਪੈਸੇ ਲਓ ਸਾਤੋਂ। ਜਦ ਕਿ ਮਤਲਬ ਬਾਬਿਆਂ ਨੇ ਜਿਹੜਾ ਸ਼ੁਰੂ ਕੀਤਾ ਮੇਲਾ, ਜਦੋਂ ਸ਼ੁਰੂ ਕੀਤਾ, ਉਹਨਾਂ ਨੇ ਕਿਹਾ ਹੀ ਇਹ ਸੀ ਵੀ ਇਹ ਤਾਂ ਸਾਡਾ ਕੰਮ ਕਰ ਰਹੇ ਨੇ। ਇਹਨਾਂ ਨੂੰ ਸਾਡੇ ਬਾਬੇ ਜਿਹੜੇ ਬਜ਼ੁਰਗ ਸੀਗੇ ਨਾ, ਗੰਧਰਵ ਸਿੰਘ ਹੁਣੀ ਜਾਂ ਬਾਬੇ ਬਿਲਗੇ ਹੁਣੀ, ਫੜੀਆਂ ਰੇਹੜੀਆਂ ਵਾਲੇ ਕਹਿੰਦੇ ਹੁੰਦੇ ਸੀ ਵੀ ਫੜੀਆਂ ਰੇਹੜੀਆਂ ਵਾਲੇ ਇਹ ਜਿਹੜੇ ਸਾਡੇ ਕੋਲ ਆਉਂਦੇ ਨੇ, ਅਸੀਂ ਬੈਂਚ ਇਹਨਾਂ ਨੂੰ, ਅਸੀਂ ਹੋਰ ਤਾਂ ਕੁਝ ਨਹੀਂ ਦੇ ਸਕਦੇ, ਘੱਟੋ ਘੱਟ ਬੈਂਚ ਤਾਂ ਆਪਣੇ ਕੋਲੋਂ ਦੇ ਦਈਏ ਤੇ ਇਹ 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 ਇੰਨਾ ਇਨਫਰਾਸਟ੍ਰਕਚਰ ਦੇ ਦਈਏ ਤਾਂ ਕਿ ਇਹ ਆਪਣੇ ਆਪ ਨੂੰ ਉਤਸ਼ਾਹਤ ਹੋ ਕੇ ਜਾਣ ਇੱਥੋਂ। ਉਹਦਾ ਨਤੀਜਾ ਇਹ ਨਿਕਲਿਆ ਵੀ ਪਿਛਲੀ ਵਾਰੀ ਅਸੀਂ ਇੱਕ ਕਮੇਟੀ ਇਸ ਕਰਕੇ ਬਣਾਈ ਆ ਔਰ ਉਸ ਕਮੇਟੀ ਨੂੰ ਕਨਵਿੰਸ ਕੀਤਾ ਵੀ ਜਿਹੜਾ ਤੁਹਾਨੂੰ ਇਹ ਲੱਗ ਰਿਹਾ ਵੀ ਜਿਵੇਂ ਜਿਵੇਂ ਪੰਜਾਬ 'ਚ ਮੇਲੇ ਹੋਰ ਲੱਗਦੇ ਆ, ਵੀ ਸ਼ਾਇਦ ਤੁਹਾਨੂੰ ਲੱਗਦਾ ਇਹ ਕਮਰਸ਼ੀਅਲ ਮੇਲਾ ਹੈ, ਕੋਈ ਕੋਈ ਪੁਸਤਕ ਕਮਰਸ਼ੀਅਲ ਮੇਲਾ ਨਹੀਂ ਹੈਗਾ ਸਾਡਾ, ਸਾਡਾ ਡੈਡੀਕੇਟਡ ਮੇਲਾ ਆ ਤੇ ਡੈਡੀਕੇਟਡ ਮੇਲੇ ਡੈਡੀਕੇਟਡ ਹੀ ਕਿਤਾਬਾਂ ਜਿਹੜੀਆਂ ਇੱਥੇ ਆਉਂਦੀਆਂ ਹੈਗੀਆਂ। ਤੇ ਉਹਨਾਂ ਨੂੰ ਵੀ ਪਤਾ ਆ ਇਹ ਇਸ ਗੱਲ ਦਾ ਵੀ ਇਸ ਮੇਲੇ ਤੇ ਘੱਟੋ ਘੱਟ ਉਹੋ ਜਿਹਾ ਲਿਟਰੇਚਰ, ਉਹੋ ਜਿਹੀਆਂ ਕਿਤਾਬਾਂ ਹੀ ਵਿਕਣੀਆਂ, ਦੂਜੀਆਂ ਤੀਜੀਆਂ ਕੋਈ ਨਹੀਂ ਵਿਕਣੀਆਂ। ਤੇ ਇੱਕ ਮਤਲਬ ਖਾਸੀਅਤ ਪਿਛਲੇ ਮਤਲਬ ਪੰਜ ਸੱਤ ਸਾਲ ਤੋਂ, ਤੁਸੀਂ ਯੰਗ ਆ, ਤੁਹਾਨੂੰ ਵੀ ਵੱਧ ਹੁਣ ਪਤਾ ਲੱਗਦਾ ਹੋਣਾ ਵੀ ਪੰਜਾਬ ਦੇ ਵਿੱਚ ਪਹਿਲਾਂ ਪੁਸਤਕ ਮੇਲੇ ਨਹੀਂ ਲੱਗਦੇ। ਇਸ ਮੇਲੇ ਨੇ ਇਹ ਨਵੀਂ ਗੱਲ ਪਿਰਤ ਪਾਤੀ ਆ ਵੀ ਮਤਲਬ ਸ਼ਹਿਰ ਸ਼ਹਿਰ, ਕਸਬਿਆਂ ਕਸਬਿਆਂ ਦੇ ਵਿੱਚ, ਕਾਲਜਾਂ 'ਚ, ਸਕੂਲਾਂ ਦੇ ਵਿੱਚ ਪੁਸਤਕ ਮੇਲੇ ਲੱਗਣੇ ਸ਼ੁਰੂ ਹੋ ਗਏ ਆ। ਇਹ ਸਾਡੀ ਮਤਲਬ ਮੈਨੂੰ ਲੱਗਦਾ ਇਸ ਪੁਸਤਕ ਮੇਲੇ ਦੀ ਇਹ ਵੀ ਬਹੁਤ ਵੱਡੀ ਪ੍ਰਾਪਤੀ ਹੈਗੀ ਹੈ। ਤੇ ਲਗਭਗ ਸੌ ਦੇ ਕਰੀਬ ਸਟਾਲ ਨੇ, ਜਿਹਦੇ ਵਿੱਚ ਪੰਜਾਬ ਦੇ ਤੇ ਮਤਲਬ ਇਹ ਕਹਿ ਸਕਦੇ ਵੀ ਕੋਈ ਇਹੋ ਜਿਹਾ ਪ੍ਰਕਾਸ਼ਕ, ਇਹੋ ਜਿਹਾ ਪੁਸਤਕ ਵਿਕਰੇਤਾ ਹੈ ਨਹੀਂ ਵੀ ਜਿਹੜਾ ਨਹੀਂ ਆਊਗਾ। ਕਿਤਾਬਾਂ ਦੇਖੋ, ਨਵੇਂ ਟਾਈਟਲ ਜਿਹੜੇ ਪੁਰਾਣੇ ਟਾਈਟਲ, ਕਲਾਸਿਕ ਕਿਤਾਬਾਂ ਬਹੁਤ ਹੁੰਦੀਆਂ ਤੇ ਨਵੇਂ ਟਾਈਟਲ ਵੀ ਜਿਹੜੇ ਹੈਗੇ ਆ। ਹੁਣ ਜੇ ਜੇ ਸੌ ਪ੍ਰਕਾਸ਼ਕ ਆ, ਮੇਰੇ ਮੇਰੇ ਮੁਤਾਬਕ ਘੱਟੋ ਘੱਟ ਚਾਰ ਪੰਜ ਟਾਈਟਲ ਵੀ ਇੱਕ ਇੱਕ ਲੇਖਕ ਦੇ ਛਾਪੇ ਹੋਣ ਤੇ ਤਿੰਨ ਚਾਰ ਸੌ ਟਾਈਟਲ ਜਿਹੜਾ ਨਵਾਂ ਤੁਹਾਨੂੰ ਮਿਲੂਗਾ। ਉਹ ਤੋਂ ਇਲਾਵਾ ਜਿਹੜੇ ਪੁਰਾਣੇ ਰੀਪ੍ਰਿੰਟ ਹੋ ਰਹੇ, ਖਾਸ ਕਰਕੇ ਜਿਹੜਾ ਰਸ਼ੀਅਨ ਲਿਟਰੇਚਰ ਹੈ, ਚਾਈਨੀਜ਼ ਲਿਟਰੇਚਰ ਹੈਗਾ, ਜਿਵੇਂ ਇੱਕ ਚਿੰਤਨ ਪ੍ਰਕਾਸ਼ਨ ਆ, ਉਹ ਉਹ ਚਮਕਦਾ ਲਾਲ ਸਿਤਾਰਾ ਜਿਹੜਾ ਨਾਵਲ ਹੈਗਾ, ਉਹ ਉਹ ਪ੍ਰਕਾਸ਼ ਕਰਕੇ ਲੈ ਕੇ ਆ ਰਿਹਾ। ਦੇਖੋ, ਖਿੱਚ ਦਾ ਕੇਂਦਰ ਜਿਹੜੀਆਂ ਲਗਾਤਾਰ ਰਹੀਆਂ ਉਹਦੇ ਵਿੱਚ ਵਾਧਾ ਹੀ ਵਾਧਾ ਹੀ ਹੁੰਦਾ, ਜਿਵੇਂ ਤਰਕਸ਼ੀਲ ਸੁਸਾਇਟੀ ਵਾਲਿਆਂ ਦੀਆਂ, ਤਰਕਸ਼ੀਲਤਾ ਦੀਆਂ, ਫਿਰ ਭਗਤ ਸਿੰਘ ਨਾਲ ਸੰਬੰਧਿਤ ਜਾਂ ਹਿਸਟਰੀ ਨਾਲ ਸੰਬੰਧਿਤ, ਦੇਸ਼ ਭਗਤੀ ਦੀਆਂ ਕਿਤਾਬਾਂ, ਉਹੀ ਮੇਨ ਜਿਹੜੀਆਂ ਮੁੱਖ ਰੂਪ ਵਿੱਚ ਸਾਹਮਣੇ ਆਉਂਦੀਆਂ। ਦੇਖੋ, ਜਿਹੜੀ ਜਿਹੜੀ ਬੀਬੀ ਗੁਲਾਬ ਕੌਰ ਬਾਰੇ ਤੇ ਆਲਰੇਡੀ ਜਿਹੜੀ ਹੈਗੀ ਸਾਡੇ ਇੱਥੇ ਇਤਿਹਾਸਕਾਰ ਚਰਨਜੀਤ ਲਾਲ ਜੀ ਨੇ ਉਹ ਉਹ ਕਿਤਾਬ ਲਿਖ ਚੁੱਕੇ ਨੇ। ਉਹਦਾ ਮੇਰੇ ਖਿਆਲ ਛੇ ਮਹੀਨੇ ਪਹਿਲਾਂ ਛਾਪੀ ਸੀਗੀ ਤੇ ਉਸ ਤੋਂ ਬਾਅਦ ਸੈਕੰਡ ਐਡੀਸ਼ਨ ਜਿਹੜਾ ਫੇਰ ਜਾਰੀ ਕੀਤਾ ਹੈਗਾ। ਇਹ ਤੋਂ ਇਲਾਵਾ ਸਾਡੇ ਕਾਮਰੇਡ ਮੁਲਕ ਸਿੰਘ ਹੈਗੇ ਆ, ਉਹਨਾਂ ਨੇ ਇੱਕ ਛੋਟੀ ਕਿਤਾਬ ਜਿਵੇਂ ਬੱਚਿਆਂ ਦੇ ਲੈਵਲ ਦੀ ਉਹ ਕੱਢ ਕੇ ਬਹੁਤ ਵੱਡੀ ਪੱਧਰ ਦੇ ਵਿੱਚ ਛਾਪ ਕੇ, ਮੇਰਾ ਖਿਆਲ ਗਿਣਤੀ ਜੇ ਮੈਂ ਨਹੀਂ ਗਲਤ ਨਹੀਂ, ਅੱਠ ਦਸ ਹਜ਼ਾਰ ਕਿਤਾਬ ਜਿਹੜੀ ਹੈਗੀ ਆ ਉਹ ਫੀਲਡ ਵਿੱਚ ਲੈ ਕੇ ਗਏ ਆ। ਇਹ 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 ਮਤਲਬ ਪ੍ਰਾਪਤੀ ਹੈਗੀ ਹੈ ਵੀ ਜੀ।
ਹੋਰ ਨਵੇਂ ਪਾਠਕਾਂ ਨੂੰ ਜਾਂ ਇਸ ਵਾਰ ਦੇ ਮੇਲੇ ਨੂੰ ਲੈ ਕੇ ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ?
ਨਵੇਂ ਪਾਠਕਾਂ ਨੂੰ ਇਹੀ ਹੈਗਾ ਵੀ ਮਤਲਬ ਵੱਧ ਤੋਂ ਵੱਧ ਕਿਤਾਬਾਂ ਨਾਲ ਜੁੜੋ, ਠੀਕ ਹੈ। ਉਹ ਜਿਹੜੀ ਜਿਹੜੀ ਜਦੋਂ ਤੁਸੀਂ ਕਿਤਾਬਾਂ ਨਾਲ ਜੁੜਦੇ ਆ, ਜਿਵੇਂ ਇੱਕ ਇੱਕ ਧਾਰਨਾ ਇੱਕ ਸਟੈਬਲਿਸ਼ ਹੁੰਦੀ ਹੈ ਵੀ ਕਾਮਰੇਡਾਂ ਦੀਆਂ ਕਿਤਾਬਾਂ ਪੜ੍ਹੋ ਜਾਂ ਤੁਸੀਂ ਵੈਸੇ ਮਤਲਬ ਘੱਟੋ ਘੱਟ ਮੈਂ ਨਹੀਂ ਇ- ਇਸ ਹੱਕ 'ਚ। ਜਿਵੇਂ ਅਸੀਂ ਵੀ ਆਏ ਆ, ਅਸੀਂ ਕਿਤਾਬਾਂ ਵੱਲ ਆਏ ਆ, ਅਸੀਂ ਪਹਿਲਾਂ ਕੋਈ ਕਾਮਰੇਡਾਂ ਦੀਆਂ ਕਿਤਾਬਾਂ ਨਾਲ ਨਹੀਂ ਆਏ। ਅਸੀਂ ਆਏ ਪ੍ਰੀਤ ਲੜੀ ਜਾਂ ਹੋਰ ਇਸ ਕਿਸਮ ਦੇ ਮੈਗਜ਼ੀਨ, ਜਿਹੜੇ ਸਾਹਿਤਕ ਮੈਗਜ਼ੀਨ ਸੀ, ਪਹਿਲਾਂ ਉਹ ਪੜ੍ਹਨੇ ਸ਼ੁਰੂ ਕੀਤੇ, ਜਾਂ ਈਵਨ ਕੇਸਰ ਸਿੰਘ ਦੇ ਉਹ ਨਾਵਲ ਜਿਹੜੇ ਸੀਗੇ, ਨਾਵਲ ਨੁਮਾ ਜਿਹੜੇ ਜਿਹੜੇ ਉਹ, ਕਿਉਂਕਿ ਨਵੀਂ ਜਨਰੇਸ਼ਨ ਜਿਹੜੀ ਹੈ ਪਹਿਲਾਂ ਉਹਦੇ ਨਾਲ ਜੁੜਦੀ ਹੈਗੀ ਆ। ਤੇ ਆਸ ਆਸ ਇਹੀ ਕਰਾਂਗੇ ਵੀ ਜਿਵੇਂ ਹੁਣ ਵੀ ਜਿਹੜੀਆਂ ਉਹ ਜਿਹੜੀਆਂ ਉਹ ਕਿਤਾਬਾਂ ਜਿਹੜੀਆਂ ਜਿਸ ਰੂਪ 'ਚ ਪਹਿਲਾਂ ਅਹ, ਵਿਕਦੀਆਂ ਸੀਗੀਆਂ, ਉਸ ਰੂਪ 'ਚ ਅੱਜ ਵੀ ਉਹ ਕਿਤਾਬਾਂ ਜਿਹੜੀਆਂ ਹੈਗੀਆਂ, ਉਹਦੀ ਰੈਲੇਵੈਂਸੀ ਉਨੀ ਅੱਜ ਨਹੀਂ ਅੱਜ ਹੈਗੀ।